ਤਾਂ ਲੁਕੋ ਕੇ ਰੱਖਾਂ ਫੀਲਿੰਗਾਂ ਮੈਂ ਸਾਰੀਆਂ ਅੱਖੀਆਂ ਤੋਂ ਵੇਟ
ਆਪਣੇ ਹੀ ਵਿਆਹ ਦੇ ਵਿੱਚ ਮੁੰਡਾ ਕੁੜੀ ਨੇ ਨੱਚ ਨੱਚ ਲਾਈਆਂ ਰੌਣਕਾਂ ਤੇ ਨੱਚ ਨੱਚ ਪੱਟ ਦਿੱਤੀ ਧਰਤੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਇਹ ਵੀਡੀਓ ਹਰ ਇੱਕ ਬੰਦੇ ਨੂੰ ਬੇਹੱਦ ਖੁਸ਼ ਅਤੇ ਹੈਰਾਨ ਕਰਕੇ ਰੱਖ ਦੇਵੇਗੀ। ਜਿੱਥੇ ਕਿ ਦੋਸਤੋ ਵਿਆਹ ਵਾਲੇ ਦਿਨ ਮੁੰਡਾ ਕੁੜੀ ਨੇ ਆਪਣੇ ਵਿਆਹ ਦੇ ਵਿੱਚ ਬੇਹੱਦ ਸੋਹਣਾ ਡਾਂਸ ਕੀਤਾ, ਜਿਵੇਂ ਕਿ ਕਿਤੇ ਬਹਿ ਕੇ ਇਕੱਠਿਆਂ ਨੇ ਤਿਆਰੀ ਕੀਤੀ ਹੋਵੇ ਨੱਚਣ ਦੀ। ਉੱਥੇ ਦੋਸਤੋ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਸੱਜ ਵਿਆਹੀ ਜੋੜੀ ਸ਼ਗਨ ਤੋਂ ਉੱਠ ਕੇ ਲੱਗੀ ਭੰਗੜਾ ਪਾਉਣ ਤੇ ਰਿਸ਼ਤੇਦਾਰਾਂ ਦੀਆਂ ਰਹਿ ਗਈਆਂ ਅੱਖਾਂ ਅੱਡੀਆਂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ, ਵਿਆਹ ਵਾਲੇ ਦਿਨ ਬੇਹੱਦ ਪਰਿਵਾਰ ਦੇ ਵਿੱਚ ਚਾਅ ਹੁੰਦਾ ਹੈ, ਜਿੱਥੇ ਕਿ ਦੋਸਤੋ ਲਾੜਾ ਲਾੜੀ ਵੀ ਆਪਣੇ ਵਿਆਹ ਦੇ ਵਿੱਚ ਬੇਹੱਦ ਖੁਸ਼ ਹੁੰਦੇ ਹਨ ਤੇ ਆਪਣੇ ਰਿਸ਼ਤੇਦਾਰਾਂ ਤੇ ਆਪਣੇ ਦਿਲ ਦੇ ਚਾਅ ਰਚਾਉਣ ਦੇ ਲਈ ਬੇਹੱਦ ਖੂਬ ਤਿਆਰ ਹੁੰਦੇ ਹਨ। ਜਿੱਥੇ ਕਿ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ, ਵਿਆਹ ਵਾਲੇ ਦਿਨ ਨੱਚ ਨੱਚ ਪੱਟ ਦਿੱਤੀ ਧਰਤੀ।